ਸਪੋਟਲੈਸ ਬੱਚੇ ਪੈਦਾ ਕੀਤੇ ਆ ਤੇ ਬਹੁਤ ਖੂਬਸੂਰਤ ਬੱਚੇ ਆ, ਇੱਕ ਤੋਂ ਇੱਕ ਵੱਧ ਕੇ ਬੱਚੇ ਇਹ ਮਹਾਰਾਣਾ ਸਪੋਟਲੈਸ ਬੱਚੇ ਆਏ ਆ ਵੀ ਕੋਈ ਵੀ ਪਿੰਡੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਨਿਸ਼ਾਨ ਨਹੀਂ ਗਾ। ਇਹ ਮੀਟਿੰਗ ਵਾਸਤੇ ਇਹਦੀ ਤੁਸੀਂ ਫੀਸ ਕਿੰਨੀ ਰੱਖੀ ਹੋਈ ਹੈ ਜੀ?
ਇਹਦੀ 25 ਆ ਜੀ।
ਅੱਛਾ, ਇਹਦੀ ਵੀ 25,000 ਫੀਸ ਹੈ ਜੀ ਤੇ 25,000 ਫੀਸ ਰੱਖੀ ਹੋਈ ਆ। ਆਮ ਵੇਖਿਆ ਵੀ ਜਿਹੜੇ ਬਾਹਲੇ ਬੰਦੇ ਮਸ਼ਹੂਰ ਹੁੰਦੇ ਆ, ਉਹਨਾਂ ਦੇ ਲੱਖਾਂ ਦੀ ਫੀਸ ਹੁੰਦੀ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਦੋਸਤੋ, ਤੁਹਾਨੂੰ ਇੱਕ ਅੱਜ ਸਪੋਟਲੈਸ ਸਾਨੀ ਘੋੜਾ ਵਿਖਾ ਰਹੇ ਆ ਤੇ ਬਾਹਲਾ ਕੁ ਦੱਸਣ ਦੀ ਲੋੜ ਨਹੀਂ, ਜੇ ਘੋੜੇ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਫੋਟੋ ਤੋਂ ਵੇਖੇ ਪਤਾ ਲੱਗ ਜਾਣਾ ਵੀ ਇਹ ਘੋੜਾ ਕਿਹੜਾ ਆ। ਤੇ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਆ, ਭਾਈ ਬਿੰਦਰ ਤੇ ਬਿੰਦਰ ਆ, ਪਿੰਡ ਡੋਟ ਤੋਂ ਆ, ਇਹਨਾਂ ਦੇ ਸਟੱਡ ਫਾਰਮ ਤੋਂ ਵੀਡੀਓ ਬਣਾ ਰਹੇ ਆ। ਜਿਹੜੇ ਵੀਰ ਨਵੇਂ ਜੁੜੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਸੁਝਾਅ ਦੇਣੇ ਵੀ ਜਿਹੜੇ ਬੁੱਲ ਵਿਖਾ ਰਹੇ ਆ, ਇਹਨਾਂ ਦੇ ਬੱਚਿਆਂ ਦੇ ਤੁਹਾਡੇ ਕੋਲ ਕੀ Result ਆਏ ਆ। ਜਿਹੜੇ ਵੀਰਾਂ ਕੋਲ Result ਆਏ ਆ, ਕਮੈਂਟ ਬਾਕਸ ਦੇ ਵਿੱਚ ਆ ਵੀ ਫੋਟੋ ਵੀ ਤੁਸੀਂ ਨਾਲ ਜ਼ਰੂਰ ਪਾਇਓ ਜਿਨ੍ਹਾਂ ਦੇ ਕੋਲ ਵੀ ਮਹਾਰਾਣੇ ਦੇ ਬੱਚੇ ਹੈਗੇ ਆ। ਤੇ ਇਹ ਜਿਹੜਾ ਘੋੜਾ ਆ, ਤੁਹਾਨੂੰ ਵੀਡੀਓ ਦੱਸ ਚੁੱਕੇ ਵੀ ਮਹਾਰਾਣਾ ਆ ਤੇ ਮਹਾਰਾਣੇ ਨੇ ਬਹੁਤ ਸਮੇਂ ਤੋਂ ਧੁੰਮਾਂ ਪਾਈਆਂ ਹੋਈਆਂ ਆ ਤੇ ਇਹਨੇ ਬਹੁਤ ਇੱਕ ਤੋਂ ਇੱਕ ਟੌਪ ਕਲਾਸ ਦੇ ਬੱਚੇ ਪੈਦਾ ਕੀਤੇ ਨੇ ਤੇ ਘੋੜੇ ਵਾਲੇ ਵੀਰਾਂ ਦੀ ਇਹਨੇ ਵਿਹੜੇ 'ਚ ਸ਼ਾਨ ਵਧਾਈ ਆ ਵੀ ਚੰਗੇ ਬੱਚੇ ਪੈਦਾ ਕਰਕੇ। ਤੇ ਤੁਸੀਂ ਦੇਖ ਸਕਦੇ ਹੋ, ਬੈਕ ਤੋਂ ਤੁਹਾਨੂੰ ਦਿਖਾ ਰਹੇ ਆ ਵੀ ਖੂਬਸੂਰਤੀ ਵੇਖੀ ਬਣਦੀ ਆ। ਤੇ ਵੀਰ ਜੀ, ਇਹਦਾ ਕਿੰਨਾ ਹਾਈਟ ਲੈਂਥ ਹੈ ਜੀ?
ਇਹਦੀ 64 ਇੰਚ ਹੈ ਜੀ।
64 ਇੰਚ ਜੀ। ਵੀ ਮਹਾਰਾਣੇ ਘੋੜੇ ਦੀ ਜਿਹੜੀ ਆ ਹਾਈਟ ਲੈਂਥ ਆ, ਉਹ 64 ਇੰਚ ਆ। ਤੇ ਆਪਣੇ ਸਟੱਡ ਫਾਰਮ ਦੇ ਵਿੱਚ ਕਿੰਨੇ ਬੱਚੇ ਅੱਜ ਤੱਕ ਦੇ ਆ ਚੁੱਕੇ ਆ?
ਇਹਦੇ ਲਗਭਗ 5-6 ਤਾਂ ਪੱਕਾ ਹੀ ਹੈ ਜੀ।
ਅੱਛਾ, ਆਪਣੇ ਸਟੱਡ ਫਾਰਮ 'ਚ ਜੀ।
ਹਾਂਜੀ, ਕਈ ਸੇਲ ਹੋ ਗਏ ਕਈ ਹੈਗੇ ਆ।
ਤੇ ਬਾਹਰ ਵੀ ਬਹੁਤ ਆਏ ਹੋਣਗੇ।
ਹਾਂਜੀ ਹਾਂਜੀ, ਬਹੁਤ।
ਤੇ ਇਹਦੀ ਉਮਰ ਕਿੰਨੀ ਹੋ ਗਈ ਹੈ ਜੀ?
ਇਹਦੀ ਉਮਰ ਇਹ 4 ਦੰਦ ਹੀ ਹੈ ਜੀ, ਵੱਡਾ ਘੋੜਾ ਹੋ ਗਿਆ, 8 ਸਾਲਾਂ ਦਾ ਹੋ ਗਿਆ।
ਅੱਛਾ, 8 ਸਾਲ ਦਾ ਹੋ ਗਿਆ ਜੀ। ਤੇ ਇਹ ਖੁਦ ਵੀ ਇਹ ਤੁਸੀਂ ਕੰਪੀਟੀਸ਼ਨ 'ਚ ਲਾਇਆ ਸੀ ਤੇ ਖੁਦ ਵੀ ਚੈਂਪੀਅਨ ਬਣਿਆ ਜੀ ਇਹ?
ਹਾਂਜੀ ਹਾਂਜੀ, ਚੈਂਪੀਅਨ ਬਣਦਾ ਜੀ।
ਅੱਛਾ, ਚੈਂਪੀਅਨ ਬਣਿਆ ਜੀ ਇਹ। ਤੇ ਇਹ ਵੀ ਮੇਲਿਆਂ ਦੀ ਸ਼ਾਨ ਆ ਤੇ ਬਹੁਤ ਖੂਬਸੂਰਤ ਇਹਨੇ ਬੱਚੇ ਪਾਏ ਆ ਤੇ ਦੇਖ ਸਕਦੇ ਖੂਬਸੂਰਤੀ। ਇੱਕ ਵਾਰੀ ਵਾਲਾ ਵੀਰ ਜੀ ਤੋਰੇ ਨੂੰ ਲੰਮਾ ਜੀ, ਉਹ ਉੱਥੋਂ ਪਿੱਛੇ ਮੋੜ ਲਿਓ ਜੀ ਇੱਟਾਂ ਕੋਲੋਂ ਜੀ। ਤੇ ਦੇਖ ਸਕਦੇ ਜੀ ਵੀ ਚੰਗੀਆਂ ਬਰੀਕੀਆਂ ਤੇ ਦਰਸਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਜਿਹੜੇ ਚੈਂਪੀਅਨ ਬੁੱਲ ਹੁੰਦੇ ਆ, ਉਹ ਚੰਗੇ ਚੰਗੇ ਬੱਚੇ ਹੀ ਪੈਦਾ ਕਰਦੇ ਆ ਤੇ ਚੰਗੀਆਂ ਉਹਦੀਆਂ ਬੱਚੇ ਤੋਰਾਂ ਹੋਣਗੀਆਂ ਜਿਹਨਾਂ ਦੀ ਖੁਦ ਪਸੰਦ ਦੀ ਆਪ ਤੋਰਿਆ। ਤੇ ਮੀਟਿੰਗ ਵਾਸਤੇ ਇਹਦੀ ਤੁਸੀਂ ਫੀਸ ਕਿੰਨੀ ਰੱਖੀ ਹੋਈ ਹੈ ਜੀ?
ਇਹਦੀ 25 ਆ ਜੀ।
ਅੱਛਾ, ਇਹਦੀ ਵੀ 25,000 ਫੀਸ ਹੈ ਜੀ ਤੇ 25,000 ਫੀਸ ਰੱਖੀ ਹੋਈ ਆ। ਆਮ ਵੇਖਿਆ ਵੀ ਜਿਹੜੇ ਬਾਹਲੇ ਬੰਦੇ ਮਸ਼ਹੂਰ ਹੁੰਦੇ ਆ, ਉਹਨਾਂ ਦੇ ਲੱਖਾਂ ਦੀ ਫੀਸ ਹੁੰਦੀ ਹੈ, ਪਰ ਮੇਰੇ ਹਿਸਾਬ ਨਾਲ ਇਹਨਾਂ ਦੀ ਆਮ ਘੋੜੀਆਂ ਮੁਤਾਬਕ ਇਹਨਾਂ ਨੇ ਨੋਰਮਲ ਫੀਸ ਰੱਖੀ ਹੈ। ਮੈਂ ਬਹੁਤ ਘੋੜੀਆਂ ਦੇ ਵੀਰਾਂ ਦੇ ਮੂੰਹ ਸੁਣੀਦਾ ਆ ਵੀ ਅਸੀਂ ਲੱਖ ਰੁਪਏ ਫੀਸ ਦਿੱਤੀ, ਅਸੀਂ 75,000 ਦਿੱਤੀ ਆ, ਅਸੀਂ ਇੰਨੀ ਫੀਸ ਦੇ ਕੇ ਆਏ ਆ। ਤੇ ਇਹਨਾਂ ਨੇ ਨੋਰਮਲ ਫੀਸ, ਜਾਇਜ਼ ਫੀਸ ਦੱਸੀ ਇਹਨਾਂ ਨੇ। ਤੇ ਬਾਕੀ ਇਹਨਾਂ ਦਾ ਸਕਰੀਨ 'ਤੇ ਨੰਬਰ ਵੀ ਚੱਲਦਾ ਆ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਤੇ ਤੁਸੀਂ ਆਪਣੀ ਘੋੜੀ ਮੀਟਿੰਗ ਕਰਾ ਸਕਦੇ ਹੋ। ਤੇ ਆਪਾਂ ਇਸ ਬੁੱਲ ਦੇ ਬੱਚੇ ਤੁਹਾਨੂੰ ਹੋਰ ਵੀ ਵਿਖਾਉਂਦੇ ਆ।
ਤੇ ਤੁਸੀਂ ਉਹ ਇਸ ਦੀ ਬੱਚਿਆਂ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਇਹਨੇ ਸਪੋਟਲੈਸ ਬੱਚੇ ਪੈਦਾ ਕੀਤੇ ਨੇ। ਉਹ ਤੁਹਾਨੂੰ ਬੱਚੇ ਵਿਖਾਉਣੇ ਇਸ ਦੇ ਜੀ। ਤੇ ਘੋੜਿਆਂ ਦੇ ਨਾਲ ਬਾਈ ਨੇ ਕਬੂਤਰਾਂ ਦੇ ਵੀ ਸ਼ੌਂਕ ਪਾਲੇ ਹੋਏ ਆ, ਤੇ ਦੇਖ ਸਕਦੇ ਹੋ। ਤੇ ਜਿੰਨੇ ਵੀ ਬਾਈ ਕੋਲ ਕਬੂਤਰ ਆ, ਸਾਰੇ ਲੱਗੇ ਆ, ਇੱਕ ਤੋਂ ਇੱਕ ਵੱਧ ਕੇ ਆ, ਬਹੁਤ ਖੂਬਸੂਰਤ ਆ। ਤੇ ਕਾਫੀ ਸਾਲਾਂ ਤੋਂ ਇਹ ਕਬੂਤਰਾਂ ਦਾ ਸ਼ੌਂਕ ਇਹਨਾਂ ਨੂੰ, ਤੇ ਐ ਨਹੀਂ ਗਾ ਵੀ ਇਹਨਾਂ ਨੇ ਹੁਣ ਰੱਖੇ ਆ, ਉਹ ਸਾਲਾਂ ਤੋਂ ਇਹਨਾਂ ਨਾਲ ਵੀ ਮੈਂ ਜੁੜਿਆ ਹੋਇਆ ਵੀਰਾਂ ਨਾਲ। ਤੇ ਅੱਜ ਇਹਨਾਂ ਦੇ ਫਾਰਮ ਤੇ ਆਉਣ ਕਰਕੇ ਮੈਂ ਕਿਹਾ ਚਲੋ ਵੀਡੀਓ ਬਣਾਉਂਦੇ ਆ। ਤੇ ਇਹ ਬਹੁਤ ਸ਼ੌਂਕ ਨਾਲ ਜਾਨਵਰ ਪਾਲਦੇ ਆ। ਤੇ ਆਓ ਤੁਹਾਨੂੰ ਵਿਖਾਉਂਦੇ ਆ ਮਹਾਰਾਣੇ ਸਾਨੀ ਘੋੜੇ ਦੀਆਂ ਵਛੇਰੀਆਂ। ਲਓ ਜੀ ਦੋਸਤੋ, ਇਹ ਤੁਹਾਨੂੰ ਜਿਹੜੀ ਵਛੇਰੀ ਖੜੀ ਆ ਤੇ ਇਹ ਮਹਾਰਾਣੇ ਦੀ ਆ, ਤੇ ਇਹਦੇ ਨਾਲ ਖੜੀ ਆ ਇਹ ਵੀ ਮਹਾਰਾਣੇ ਦੀ ਆ। ਸਪੋਟਲੈਸ ਬੱਚੇ ਪੈਦਾ ਕੀਤੇ ਆ ਤੇ ਬਹੁਤ ਖੂਬਸੂਰਤ ਬੱਚੇ ਆ, ਇੱਕ ਤੋਂ ਇੱਕ ਵੱਧ ਕੇ ਬੱਚੇ ਇਹ ਮਹਾਰਾਣੇ ਸਪੋਟਲੈਸ ਬੱਚੇ ਆਏ ਆ ਵੀ ਕੋਈ ਵੀ ਪਿੰਡੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਨਿਸ਼ਾਨ ਨਹੀਂ ਗਾ। ਤੇ ਸ਼ੋਅ ਕੁਆਲਿਟੀ ਦੇ ਬੱਚੇ ਪੈਦਾ ਕੀਤੇ ਆ। ਇਹੋ ਜਿਹੇ ਬੱਚੇ ਵੀ ਆਮ ਘੋੜੇ ਵਾਲਿਆਂ ਦੇ ਸ਼ੌਕ ਹੁੰਦੇ ਆ ਵੀ ਇਹੋ ਜਿਹੇ ਬੱਚੇ ਸਾਡੇ ਘਰੇ ਹੋਣ, ਸਪੋਟਲੈਸ ਬੱਚੇ ਵੀ ਜਿਹੜੇ ਹੁਣ ਇਹੋ ਜਿਹੇ ਬੱਚੇ ਵਛੇਰੀ ਆ ਵੀ ਕੰਪੀਟੀਸ਼ਨ ਦੇ ਵਿੱਚ ਲੜਨਾ ਤੇ ਇਹ ਕੋਈ ਨਾ ਕੋਈ ਸਥਾਨ ਹਾਸਲ ਜ਼ਰੂਰ ਕਰਨਗੇ ਬੱਚੇ ਇਹੋ ਜਿਹੇ। ਤੇ ਹਾਸਲ ਤਾਂ ਹੀ ਕਰਨਗੇ ਜੇ ਇਹਨਾਂ ਕੋਲ ਚੰਗੇ ਬੱਚੇ ਆ, ਤੇ ਜੇ ਆਪਾਂ ਚੰਗੀ ਸੋਚ ਰੱਖ ਕੇ ਚੰਗੇ ਆਪਾਂ ਸੀਮਨ ਯੂਜ਼ ਪ੍ਰਵਾਹ ਕਰਾਂਗੇ ਤੇ ਚੰਗੇ ਬੱਚੇ ਪੈਦਾ ਹੋਣਗੇ। ਤੇ ਤੁਸੀਂ ਕੰਨਾਂ ਤੋਂ, ਫੇਸ ਕੁਆਲਿਟੀ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸੇ ਵੀ ਤਰ੍ਹਾਂ ਦੀ ਉਹ ਪਿੱਛੇ ਵਛੇਰੀ ਖੜੀ ਆ, ਗਰਦਨ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਬਹੁਤ ਸੋਹਣੀ ਇਹਨਾਂ ਨੇ ਵੀ ਧੌਣ, ਹਾਈਟ, ਲੈਂਥ ਆ। ਇਹ ਕਿੰਨੀ ਉਮਰ ਦਾ ਬੱਚਾ ਜੀ ਇਹ?
ਇਹ ਹੋ ਗਏ 17 ਮਹੀਨਿਆਂ ਦੀ ਹਾਂਜੀ।
ਅੱਛਾ, 17 ਮਹੀਨਿਆਂ ਦੀ ਵਛੇਰੀ ਆ।
ਹਾਂਜੀ।
ਤੇ ਇਹ ਅੰਦਾਜ਼ਾ ਇਹ 17 ਮਹੀਨੇ ਗੇੜ 'ਚ ਹੈ ਤੇ ਬਹੁਤ ਵਧੀਆ ਦੀ ਹਾਈਟ ਲੈਂਥ ਆ। ਲੰਬਾਈ ਪੱਖੋਂ ਵੀ ਇਹ ਆਮ ਘੋੜੀਆਂ ਜਿੰਨੀ ਲੰਬੀ ਤਾਂ ਹੁਣ ਵੀ ਹੈਗੀ ਹੈ, ਆਮ ਘੋੜੀਆਂ ਜਿੰਨੀ ਹੁਣ ਵੀ ਲੰਮੀ ਆ।
ਹਾਂਜੀ ਹਾਂਜੀ।
ਇਹੋ ਜਿਹੇ ਮਤਲਬ ਵੀ ਚੰਗੇ ਬੁੱਲ ਤੋਂ ਚੰਗੇ ਬੱਚੇ ਪੈਦਾ ਹੁੰਦੇ ਆ। ਤੇ ਸਕਰੀਨ ਤੇ ਨੰਬਰ ਚੱਲ ਰਿਹਾ ਆ, ਇਹ ਮਹਾਰਾਣਾ ਦੇ ਬੁੱਲ ਦੀਆਂ ਵਛੇਰੀਆਂ ਆ। ਤੁਸੀਂ ਇਸ ਸਕਰੀਨ ਨੰਬਰ ਤੇ ਇਹਨਾਂ ਨਾਲ ਸੰਪਰਕ ਕਰਕੇ ਕੋਈ ਘੋੜੀ ਮੀਟਿੰਗ ਕਰਵਾਉਣੀ ਆ ਤੇ ਤੁਸੀਂ ਕਰਵਾ ਸਕਦੇ ਹੋ ਜੀ। ਧੰਨਵਾਦ ਜੀ।